ਇਹ ਮੰਦਭਾਗਾ ਹੈ ਕਿ ਇਸ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ, ਪਰ ਪੱਤਰਕਾਰਾਂ ਨੂੰ ਅੱਜ ਇਸ ਤਰ੍ਹਾਂ ਇਕੱਠ ਕਰਨਾ ਪਿਆ, ਇਕੱਠ ਦੇ ਵਿੱਚ ਆਉਣਾ ਪਿਆ, ਲੋਕਾਂ ਨੂੰ ਆਉਣਾ ਪਿਆ, ਮੰਦਭਾਗਾ ਹੈ। ਜਮਹੂਰੀਅਤ ਨੂੰ ਇਹਨਾਂ ਨੇ ਜਮੂਰਾ ਬਣਾ ਰੱਖਿਆ ਔਰ ਪੰਜਾਬੀ ਹਮੇਸ਼ਾ ਜਮਹੂਰੀਅਤ ਲਈ ਲੜਦੇ ਆ। ਸਾਡੇ ਗੁਰੂ ਨਾਨਕ ਜੀ ਤੋਂ ਲੈ ਕੇ ਜੇ ਤੁਸੀਂ ਕਰਤਾਰ ਸਿੰਘ ਸਰਾਭਾ ਤੋਂ ਲੈ ਕੇ ਹੁਣ ਤੱਕ ਦੇਖੋਗੇ, ਸਾਡੀ ਇਹੀ ਖਸਲਤ ਹੈ ਕਿ ਅਸੀਂ ਇਹ ਹੋਣ ਨਹੀਂ ਦਿੰਦੇ, ਜਮਹੂਰੀਅਤ ਨੂੰ ਹੀ ਤਾਂ ਜਮੂਰਾ।
ਫੋਰ ਦੇਖ ਰਹੇ ਹੋ ਤੁਸੀਂ ਤੇ ਬਠਿੰਡਾ ਤੋਂ ਮੈਂ ਹਿਮਾਂਸ਼ੂ ਮੜਕਾ। ਸਾਡੇ ਨਾਲ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਜੀ ਮੌਜੂਦ ਨੇ। ਮਿੰਟੂ ਜੀ, ਕਿਵੇਂ ਦੇਖ ਰਹੇ ਹੋ ਕਿ ਅੱਜ ਬਠਿੰਡਾ 'ਚ ਐਡਾ ਵੱਡਾ ਇਕੱਠ ਕਰਿਆ ਗਿਆ ਹੈ ਤੇ ਵੱਡੀ ਗਿਣਤੀ ਦੇ ਵਿੱਚ ਪੱਤਰਕਾਰ ਪਹੁੰਚੇ ਪਏ ਨੇ, ਕਿਵੇਂ ਦੇਖ ਰਹੇ ਹੋ ਜੀ ਇਹ ਚੀਜ਼?
ਜੀ ਦੇਖੋ, ਇਹ ਮੰਦਭਾਗਾ ਹੈ ਕਿ ਇਸ ਤਰ੍ਹਾਂ ਹੋਣਾ ਨਹੀਂ ਸੀ ਚਾਹੀਦਾ, ਪਰ ਪੱਤਰਕਾਰਾਂ ਨੂੰ ਅੱਜ ਇਸ ਤਰ੍ਹਾਂ ਇਕੱਠ ਕਰਨਾ ਪਿਆ, ਇਕੱਠ ਦੇ ਵਿੱਚ ਆਉਣਾ ਪਿਆ, ਲੋਕਾਂ ਨੂੰ ਆਉਣਾ ਪਿਆ, ਮੰਦਭਾਗਾ ਹੈ। ਇਹ ਸਰਕਾਰ ਨੂੰ ਨਹੀਂ ਸੀ ਚਾਹੀਦਾ। ਇਹ ਬੇਲੋੜੀਆਂ ਚੀਜ਼ਾਂ ਨੇ, ਇਹਦੇ ਵਿੱਚ ਕੋਈ ਕੱਢਣ ਪਾਉਣ ਨੂੰ ਕੋਈ ਚੀਜ਼ ਹੈ ਨਹੀਂ।
ਜਮਹੂਰੀਅਤ ਦਾ ਚੌਥਾ ਸਤੰਭ ਪੱਤਰਕਾਰੀ ਨੂੰ ਕਿਹਾ ਜਾਂਦਾ, ਜੇ ਪੱਤਰਕਾਰਾਂ ਤੇ ਪਰਚੇ ਦਰਜ ਕਰਤੇ ਸਿਰਫ ਆਵਾਜ਼ ਉਠਾਉਣ ਕਰਕੇ, ਕਿਵੇਂ?
ਜਮਹੂਰੀਅਤ ਨੂੰ ਇਹਨਾਂ ਨੇ ਜਮੂਰਾ ਬਣਾ ਰੱਖਿਆ ਔਰ ਪੰਜਾਬੀ ਹਮੇਸ਼ਾ ਜਮਹੂਰੀਅਤ ਲਈ ਲੜਦੇ ਆ। ਸਾਡੇ ਗੁਰੂ ਨਾਨਕ ਜੀ ਤੋਂ ਲੈ ਕੇ ਜੇ ਤੁਸੀਂ ਕਰਤਾਰ ਸਿੰਘ ਸਰਾਭਾ ਤੋਂ ਲੈ ਕੇ ਹੁਣ ਤੱਕ ਦੇਖੋਗੇ, ਸਾਡੀ ਇਹੀ ਖਸਲਤ ਹੈ ਕਿ ਅਸੀਂ ਇਹ ਹੋਣ ਨਹੀਂ ਦਿੰਦੇ, ਜਮਹੂਰੀਅਤ ਨੂੰ ਹੀ ਤਾਂ ਜਮੂਰਾ ਬਣਾਉਣਾ ਚਾਹੀਦਾ।
ਤੁਹਾਡੇ ਨਾਲ ਉਹ ਮੀਡੀਆ ਕਿਉਂ ਨਹੀਂ ਜੁੜ ਰਿਹਾ ਜਿਹੜਾ ਦੂਜਾ ਮੀਡੀਆ, ਲੋਕਲ ਮੀਡੀਆ ਤਾਂ ਬਹੁਤ ਜੁੜ ਗਿਆ, ਹੋਰ ਸੀਨੀਅਰ?
ਦੇਖੋ, ਕਦੇ ਵੀ ਕਦੇ ਵੀ ਸਾਰੇ ਇੱਕ ਝੰਡੇ ਹੇਠ ਨਹੀਂ ਆਉਂਦੇ ਹੁੰਦੇ, ਠੀਕ ਹੈ ਜੀ। ਕਿਸੇ ਦਾ ਕੰਮ ਹੁੰਦਾ ਹੈ ਕਿ ਉਹਨਾਂ ਨੇ ਸਿਆਸੀ ਤਾਕਤਾਂ ਦੇ ਇਸ਼ਾਰੇ ਤੇ ਚਾਂਦੀ ਦੇ ਜਿੱਥੇ ਛਿੱਲੜ ਖੜਕਦੇ ਆ, ਉਹਨਾਂ ਨੇ ਉੱਥੇ ਮੁਜ਼ਰਾ ਕਰਨਾ ਹੁੰਦਾ, ਠੀਕ ਹੈ ਜੀ। ਜਿਹੜਾ ਮੁਜ਼ਰਾ ਕਰਨ ਵਾਲਾ ਹੈ ਤੇ ਜਿਹੜਾ ਮੁਜ਼ਾਹਰਾ ਕਰਨ ਵਾਲਾ ਹੈ ਸਰ, ਦੋਨਾਂ 'ਚ ਜ਼ਮੀਨ ਅਸਮਾਨ ਦਾ ਫਰਕ ਹੈ। ਜਿਹੜੇ ਮੁਜਰਾ ਕਰ ਰਹੇ ਨੇ ਉਹਨਾਂ ਨੂੰ ਕਰਨ ਦਿਓ, ਜਿਹੜੇ ਮੁਜ਼ਾਹਰਾ ਕਰ ਰਹੇ ਨੇ ਇਹਨਾਂ ਨੂੰ ਆਪਦਾ।
ਸਰ, ਅੱਗੇ ਸੰਘਰਸ਼ ਕਿਵੇਂ ਦੇਖਿਆ ਜਾਊਗਾ ਕਿ ਪੱਤਰਕਾਰਾਂ ਦੇ ਹੱਕ?
ਜਿੱਦਾਂ ਵੀ ਇਹ ਲੋਕ ਫੈਸਲਾ ਕਰਨਗੇ, ਕੰਮ ਚੱਲੀ ਜਾਊਗਾ ਜੀ।
ਸੋ ਬਿਲਕੁਲ ਸਾਡੇ ਨਾਲ ਮਿੰਟੂ ਗੁਰਸਰੀਆ ਜੀ ਮੌਜੂਦ ਸੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਸੰਘਰਸ਼ ਸਾਡਾ ਹਲੇ ਵੀ ਜਾਰੀ ਹੈ। ਸੋ ਇਹ ਤਸਵੀਰਾਂ ਬਠਿੰਡਾ ਦੀਆਂ ਨੇ, ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਕਿਸਾਨ ਆਗੂ ਤੇ ਵੱਖ-ਵੱਖ ਇਨਸਾਫ ਪਸੰਦ ਜਥੇਬੰਦੀਆਂ ਦੇ ਪਹੁੰਚੇ ਪਏ ਨੇ, ਉਹਨਾਂ ਦੇ ਵੱਲੋਂ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਕਰਿਆ ਜਾ ਰਿਹਾ। ਸੋ ਇਹ ਤਸਵੀਰਾਂ ਬਠਿੰਡੇ ਦੀਆਂ ਨੇ, ਜਗਰਾਉ ਉਗਰਾਹਾਂ ਜਥੇਬੰਦੀਆਂ ਦੇ ਆਗੂ ਅਤੇ ਹੋਰ ਜਥੇਬੰਦੀਆਂ ਦੇ ਆਗੂ ਜਿਹੜੇ ਪਹੁੰਚੇ ਪਏ ਸੀ। ਸੋ ਇਹ ਤਸਵੀਰਾਂ ਬਠਿੰਡੇ ਦੀਆਂ ਨੇ। ਸੋ ਦੇਖ ਸਕਦੇ ਹੋ ਕਿ ਜਿਹੜਾ ਪੂਰਾ ਵੱਡੀ ਗਿਣਤੀ ਦੇ ਵਿੱਚ ਇਕੱਠ ਹੋਇਆ ਪਿਆ ਪੱਤਰਕਾਰਾਂ ਦੇ ਹੱਕਾਂ ਨੂੰ ਲੈ ਕੇ, ਕਿਉਂਕਿ ਪੱਤਰਕਾਰ ਚਾਹੇ ਗੱਲ ਕਰ ਲਓ ਮਿੰਟੂ ਗੁਰਸਰੀਆ ਦੀ, ਮਨਜਿੰਦਰ ਸਿੱਧੂ ਦੀ, ਕਿਉਂਕਿ ਮਨਜਿੰਦਰ ਸਿੱਧੂ ਦਾ ਜਿਹੜਾ ਚੈਨਲ ਸੀ ਲੋਕ ਆਵਾਜ਼, ਉਹ ਫੇਸਬੁੱਕ ਤੋਂ ਜਾਂ ਫਿਰ ਜਿਹੜਾ YouTube ਤੋਂ ਡਿਲੀਟ ਕਰ ਦਿੱਤਾ ਗਿਆ ਡਿਊ ਟੂ ਕਾਪੀਰਾਈਟਸ, ਕਾਪੀਰਾਈਟਸ ਕਰਕੇ ਡਿਲੀਟ ਕਰਿਆ ਗਿਆ, ਜਿਸ ਤੋਂ ਬਾਅਦ ਇਹ ਮੀਡੀਆ ਦੇ ਹੱਕਾਂ ਨੂੰ ਲੈ ਕੇ ਇਹ ਆਵਾਜ਼ ਬੁਲੰਦ ਕਰੀ ਜਾ ਰਹੀ ਹੈ। ਵੱਡੀ ਵੱਡੀ ਜਥੇਬੰਦੀਆਂ ਵੱਡੀ ਗਿਣਤੀ ਦੇ ਵਿੱਚ ਪਹੁੰਚੀਆਂ ਨੇ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਇੱਥੇ ਮੌਜੂਦ ਨੇ। ਸੋ ਇਹ ਤਸਵੀਰਾਂ ਨੇ ਬਠਿੰਡੇ ਦੀਆਂ, ਗਰਾਊਂਡ ਜ਼ੀਰੋ ਦੀਆਂ, ਜਿੱਥੇ ਪੱਤਰਕਾਰਾਂ ਦੇ ਹੱਕ ਦੇ ਵਿੱਚ ਹਰ ਜਥੇਬੰਦੀ ਪਹੁੰਚ ਰਹੀ ਹੈ, ਹਰ ਕੋਈ ਲੋਕ ਪਹੁੰਚ ਰਹੇ ਨੇ, ਸੀਨੀਅਰ ਪੱਤਰਕਾਰ ਪਹੁੰਚੇ ਪਏ ਨੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਲੋਕਾਂ ਦੀ ਆਵਾਜ਼ ਪਹੁੰਚਾ ਰਹੇ, ਪਰ ਸਾਡੇ ਤੇ ਬੇਤੁਕੇ ਪਰਚੇ ਕਿਉਂ ਕਰੇ ਜਾ ਰਹੇ ਨੇ। ਉੱਥੇ ਹੀ ਗੱਲ ਕਰ ਲਈਏ, ਪਹਿਲਾਂ ਵੀ ਮਿੰਟੂ ਗੁਰਸਰੀਆ ਤੇ ਮਨਜਿੰਦਰ ਸਿੱਧੂ ਦੇ ਰਤਨ ਸਿੰਘ ਤੇ ਪਰਚਾ ਕਰ ਦਿੱਤਾ ਗਿਆ ਸੀ, ਪਰ ਮਾਨਯੋਗ ਅਦਾਲਤ ਤੋਂ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ ਗਿਆ, ਜਿਸ ਤੋਂ ਬਾਅਦ ਜਿਹੜਾ ਹੁਣ ਲੋਕ ਆਵਾਜ਼ ਚੈਨਲ ਹੈ ਜਿਹੜਾ ਡਿਲੀਟ ਕਰ ਦਿੱਤਾ ਗਿਆ। ਸੋ ਦੇਖਣਾ ਇਹ ਹੋਵੇਗਾ ਕਿ ਇਹ ਸੰਘਰਸ਼ ਕਿਵੇਂ ਦੇਖਣ ਨੂੰ ਮਿਲਦਾ, ਇਹਦਾ ਸਿੱਟਾ ਕੀ ਨਿਕਲਦਾ ਤੇ ਕੀ ਅੱਗੇ ਜਾ ਕੇ ਇਹਦਾ ਹੱਲ ਨਿਕਲਦਾ, ਕਿਉਂਕਿ ਗੱਲ ਉਦੋਂ ਬਣ ਜਾਂਦੀ ਹੈ ਕਿ ਜਮਹੂਰੀਅਤ ਦੇ ਚੌਥੇ ਸਤੰਭ ਮੀਡੀਆ, ਜਿਹਦੇ ਤੇ ਆ ਕੇ ਜਦੋਂ ਪ੍ਰੈਸ਼ਰ ਪੈਂਦਾ ਹੈ ਕਿ ਪੱਤਰਕਾਰੀ ਰੋਕਣ ਦੀ ਕੋਸ਼ਿਸ਼ ਕਰੀ ਜਾਂਦੀ, ਤਾਂ ਸਵਾਲ ਖੜੇ ਹੋ ਜਾਂਦੇ ਨੇ। ਸੋ ਇਹ ਤਸਵੀਰਾਂ ਬਠਿੰਡੇ ਦੀਆਂ ਨੇ, ਪੱਤਰਕਾਰਾਂ ਦੇ ਹੱਕ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਥੇਬੰਦੀਆਂ ਆਏ ਪਏ ਨੇ। ਸੋ ਹੋਰ ਵੀ ਅਪਡੇਟ ਲਈ ਬਣੇ ਰਹੋ India Focus ਚੌਵੀ ਦੇ ਨਾਲ।